ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਤਾਰਾਂ ਜਨਵਰੀ ਪੰਜਾਬ ਦੇ ਮੌਸਮ ਦੀ ਕਿ ਅੱਜ ਸਤਾਰਾਂ ਜਨਵਰੀ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਵੀਰੋ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਇਹ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ, ਇੱਕ ਹਲਕੀ ਸ਼੍ਰੇਣੀ ਦਾ ਸਿਸਟਮ ਸੀ ਜਿਸ ਨੇ ਪੰਜਾਬ ਦੇ ਕੁਝ ਕੁ ਖੇਤਰਾਂ ਨੂੰ ਕੱਲ੍ਹ ਪ੍ਰਭਾਵਿਤ ਕੀਤਾ ਸੀ। ਬੱਦਲਵਾਈ ਦੇ ਰੂਪ ਦੇ ਵਿੱਚ ਤਕਰੀਬਨ ਸੱਠ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਪ੍ਰਭਾਵ ਦੇਖਣ ਨੂੰ ਮਿਲਿਆ, ਪਰ ਵੀਰੋ ਕਿਣਮਣ ਦਾ ਮਾਹੌਲ ਪੰਜਾਬ ਦੇ ਦਸ ਵੀਹ ਪਰਸੈਂਟ ਖੇਤਰਾਂ ਦੇ ਵਿੱਚ ਮਿਲਿਆ, ਜੋ ਕਿ ਹਿਮਾਚਲ ਦੇ ਨੇੜੇ ਪੈਂਦੇ ਏਰੀਏ ਨੇ ਜਾਂ ਹਰਿਆਣੇ ਦੇ ਨਾਲ ਲੱਗਦੇ ਪੂਰਬੀ ਤੇ ਪੰਜਾਬ ਦੇ ਉੱਤਰੀ ਭਾਗ ਨੇ। ਸੋ ਵੀਰੋ, ਇਹ ਸਿਸਟਮ ਦਾ ਪ੍ਰਭਾਵ ਤਕਰੀਬਨ ਨਾ ਮਾਤਰ ਹੀ ਰਿਹਾ, ਕੋਈ ਜ਼ਿਆਦਾ ਇਹਨੂੰ ਵੱਡਾ ਤਕੜਾ ਸ਼੍ਰੇਣੀ ਦਾ ਸਿਸਟਮ ਆਪਾਂ ਨਹੀਂ ਕਹਿ ਸਕਦੇ। ਸੋ ਵੀਰੋ, ਇਹਦਾ ਪ੍ਰਭਾਵ ਅੱਜ ਵੀ ਥੋੜ੍ਹਾ ਮੋਟਾ ਆਪਾਂ ਨੂੰ ਕੁਛ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਪੰਜਾਬ ਦੇ ਸਾਰੇ ਹੀ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਆਵਾਜਾਈ ਕਰ ਸਕਦੀ ਹੈ, ਧੁੱਪ ਛਾਂ ਦਾ ਮਾਹੌਲ ਬਣਿਆ ਰਹਿ ਸਕਦਾ ਹੈ, ਪਰ ਵੀਰੋ ਬਰਸਾਤ ਦੇ ਆਸਾਰ ਨਾ ਮਾਤਰ ਹੀ ਹੋਣਗੇ। ਪੰਜ ਸੱਤ ਪਰਸੈਂਟ ਖੇਤਰਾਂ ਦੇ ਵਿੱਚ ਕੋਈ ਨਿੱਕੀ ਮੋਟੀ ਹਲਚਲ ਹੋ ਸਕਦੀ ਹੈ। ਬਾਕੀ ਵੀਰੋ ਓਵਰਆਲ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ, ਪਰ ਅੱਜ ਵੀਰੋ ਧੁੱਪ ਨਿਕਲਣ ਦੇ ਆਸਾਰ ਘੱਟ ਹੋਣਗੇ ਕਿਉਂਕਿ ਬੱਦਲਵਾਈ ਵੀ ਰਹੇਗੀ, ਥੋੜ੍ਹੀ ਮੋਟੀ ਧੁੰਦ ਦਾ ਮਾਹੌਲ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਬਣਿਆ ਰਹੇਗਾ। ਹਵਾਵਾਂ ਵੀਰੋ ਅੱਜ ਉੱਤਰ ਪੱਛਮ ਦਿਸ਼ਾ ਤੋਂ ਵਗਣਗੀਆਂ, ਚੰਗੀ ਰਫ਼ਤਾਰ ਦੀਆਂ ਹਵਾਵਾਂ ਪੰਜ ਤੋਂ ਦਸ ਪੰਦਰਾਂ ਕਿਲੋਮੀਟਰ ਤੱਕ ਦੀਆਂ ਠੰਡੀਆਂ ਸੀਤ ਹਵਾਵਾਂ ਵਗਣੀਆਂ, ਜਿਸ ਦੇ ਨਾਲ ਵੀ ਅੱਜ ਸੀਤ ਲਹਿਰ ਦਾ ਮਾਹੌਲ ਆਪਾਂ ਨੂੰ ਦਿਨ ਦੇ ਸਮੇਂ ਦੇਖਣ ਨੂੰ ਮਿਲ ਸਕਦਾ ਹੈ। ਟੈਂਪਰੇਚਰ ਤਕਰੀਬਨ ਵੀਰੋ ਸਤਾਰਾਂ ਡਿਗਰੀ ਦੇ ਸਤਾਰਾਂ ਅਠਾਰਾਂ ਸੋਲਾਂ ਤੋਂ ਅਠਾਰਾਂ ਡਿਗਰੀ ਦੇ ਵਿੱਚ ਵਿੱਚ ਰਹਿਣਗੇ ਦਿਨ ਦੇ ਟੈਂਪਰੇਚਰ, ਜੋ ਕਿ ਨੋਰਮਲ ਨੇ। ਪਿਛਲੇ ਦਿਨਾਂ ਦੇ ਮੁਕਾਬਲੇ ਵੀਰੋ ਥੋੜ੍ਹਾ ਮੋਟਾ ਠੰਡ ਦਾ ਅਹਿਸਾਸ ਆਪਾਂ ਨੂੰ ਵੱਧ ਹੋਵੇਗਾ ਕਿਉਂਕਿ ਅੱਜ ਜੋ ਧੁੱਪ ਦੇ ਚਾਂਸ ਨੇ ਵੀਰੋ ਉਹ ਘੱਟ ਹੋਣਗੇ। ਆਉਂਦੇ ਦਿਨਾਂ ਦੇ ਵਿੱਚ ਕੱਲ੍ਹ ਤੋਂ ਬਾਅਦ ਵੀਰੋ ਆਪਾਂ ਨੂੰ ਮੌਸਮ ਦੇ ਵਿੱਚ ਥੋੜ੍ਹਾ ਸੁਧਾਰ ਦੇਖਣ ਨੂੰ ਮਿਲੂਗਾ। ਹੋ ਸਕਦਾ ਹੈ ਕਿ ਬੱਦਲੀ ਸਿਸਟਮ ਅੱਗੇ ਗੁਜ਼ਰ ਜਾਵੇ, ਮੌਸਮ ਸਾਫ਼ ਹੋ ਜਾਵੇ, ਪਰ ਛੋਟੀ ਮੋਟੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਇਸ ਤੋਂ ਬਾਅਦ ਵੀਰੋ ਉੱਨੀ ਅਠਾਰਾਂ ਉੱਨੀ ਵੀਹ ਦੇ ਵਿੱਚ ਮੌਸਮ ਠੀਕ ਹੈ। ਬਾਈ ਤੇਈ ਨੂੰ ਫਿਰ ਵੀਰੋ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਤਕਰੀਬਨ ਪੰਜਾਹ ਸੱਠ ਪਰਸੈਂਟ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਬਰਸਾਤ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲੇਗੀ। ਉਹ ਵੀਰੋ ਸਮੇਂ-ਸਮੇਂ 'ਤੇ ਆਪਾਂ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੁੰਦੇ ਰਹਾਂਗੇ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ, ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।